ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੇ। ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੇ। ਗੁਰ ਕਰ ਸਚ ਵਿਚਾਰ, ਗੁਰ ਕਰ ਮਨ ਮੇਰੇ। ਗੁਰ ਕਰ ਸ਼ਬਦ ਸੁਪਨ, ਅਗਨ ਕਟੈ ਸਭ ਤੇ। ਜੁਗੋ ਜੁਗ ਅਟਲ ਪਰਿਪੂਰਨ ਪਰਮਾਤਮਾ, ਸ਼ਬਦ ਅਵਤਾਰ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਜਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਆਪ ਸਰਬੱਤ ਸਾਧ ਸੰਗਤ ਜੀ ਬੜੇ ਅਕੀਦੇ ਨਾਲ ਸ਼ਾਮਾਂ ਦੇ ਦੀਵਾਨਾਂ ਦੇ ਵਿੱਚ ਹਾਜ਼ਰੀਆਂ ਪਏ ਭਰਦੇ ਹੋ। ਇਹ ਵੱਡੇ ਭਾਗ ਨੇ। ਪਰਮਾਤਮਾ ਰੱਬ ਨੇ ਜਿੱਥੇ ਸਾਰੀਆਂ ਜੂਨਾਂ ਦੀ ਉਤਪਤੀ ਕੀਤੀ, ਮਨੁੱਖਾ ਜਨਮ ਮਹਾਰਾਜ ਸੱਚੇ ਪਾਤਸ਼ਾਹ ਨੇ ਇਸ ਜੀਵ ਨੂੰ ਬਖਸ਼ਿਸ਼ ਕੀਤਾ, ਸਾਰਿਆਂ ਨਾਲੋਂ ਚੰਗਾ, ਉੱਤਮ ਹੈ, ਸ਼੍ਰੋਮਣੀ। ਪਰ ਮਹਾਰਾਜ ਜੀ ਨੇ ਜਦੋਂ ਇੰਨੀ ਖਲਕਤ ਪੈਦਾ ਕੀਤੀ, ਪਰ ਆਪ ਪਰਮਾਤਮਾ ਜਿਹਨੂੰ ਪਿਆਰ ਕਰਦਾ ਹੈ, ਜਿਹੜਾ ਰੱਬ ਨੂੰ ਅਜ਼ੀਜ਼ ਹੁੰਦਾ ਹੈ, ਉਹਦੇ ਅੰਦਰ ਉਸ ਪਰਮਾਤਮਾ ਰੱਬ ਨੇ ਇੱਕ ਟਸਕ ਪੈਦਾ ਕਰ ਦਿੱਤੀ, ਇੱਕ ਚਿਣਕ ਪੈਦਾ ਕਰ ਦਿੱਤੀ ਕਿ ਭਾਈ ਜਾ ਸੰਸਾਰ ਤੇ, ਤੇਰਾ ਤੇ ਮੇਰਾ ਸੰਬੰਧ ਜੁੜਿਆ ਰਹੇ, ਸਾਧ ਸੰਗਤ ਤੈਨੂੰ ਨਸੀਬ ਹੋਵੇ, ਸਤ ਸੰਗਤ ਦੇ ਵਿੱਚ ਜਾ ਕੇ ਬੈਠੀਂ, ਤੇਰਾ ਸਰੀਰ ਵੀ ਪਵਿੱਤਰ ਹੋਏ ਤੇ ਜਨਮ ਮਰਨ ਜਿਹੜਾ ਇਹ ਗੇੜ ਹੈ, ਇਸ ਗੇੜ ਦੇ ਵਿੱਚੋਂ ਨਿਕਲ ਸਕੇ। ਇਸ ਕਰਕੇ ਪਰਮਾਤਮਾ ਰੱਬ ਨੇ ਸਾਧ ਸੰਗਤ ਦੀ ਉਤਪਤੀ ਕੀਤੀ ਹੈ। ਪੀਰਾਂ ਤੇ ਪੈਗੰਬਰਾਂ ਤੇ ਉਪਦੇਸ਼ ਵੀ ਜੀਵ ਸਰਵਣ ਕਰਦਾ ਹੈ, ਸੁਣਦਾ ਆ ਰਿਹਾ। ਆਪ ਜੀ ਵੱਡੇ ਭਾਗਾਂ ਵਾਲੇ ਹੋ, ਬੜੇ ਹੀ ਅਕੀਦੇ ਦੇ ਨਾਲ ਆਪ ਜੀ ਬੈਠੇ ਹੋ। ਸਾਰਿਆਂ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਹੱਥ ਜੋੜੀਏ, ਸ਼ੁਕਰਾਨਾ ਜ਼ਰੂਰ ਕਰਿਆ ਕਰੀਏ। ਰੱਬ ਭਾਵੇਂ ਸਾਨੂੰ ਰੋਟੀ ਇੱਕ ਦੇਵੇ ਤੇ ਭਾਵੇਂ ਬਹੁਤਾਂਤ ਪਦਾਰਥ ਸਾਡੇ ਕੋਲ ਹੋਣ, ਸ਼ੁਕਰਾਨਾ ਕਰਨਾ ਬਣਦਾ ਇਸ ਮਨੁੱਖ ਦਾ। ਤੇ ਸਾਰੇ ਹੀ ਰਸਨਾ ਨੂੰ ਪਵਿੱਤਰ ਕਰੋ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਕਬੀਰ ਜੀ ਦਾ ਸ਼ਬਦ ਹੈ, ਮੈਂ ਉਸ ਦੀ ਵਿਚਾਰ ਦੇ ਅੰਦਰ ਕਰਾਂਗਾ। ਭਗਤ ਕਬੀਰ ਜੀ ਨੇ ਬੜਾ ਪਿਆਰਾ ਸਿਧਾਂਤ ਦਿੱਤਾ ਹੈ, ਕਿਆ ਪੜ੍ਹੀਐ, ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ। ਸੰਸਾਰ ਦੇ ਉੱਤੇ ਧਨ ਪੈਸੇ ਨੂੰ ਵੀ ਕਹਿੰਦੇ ਨੇ। ਵੈਸੇ ਮਹਾਰਾਜ ਜੀ ਦੀ ਬਾਣੀ ਨੇ ਜਿੱਥੇ 18 ਸਿੱਧੀਆਂ ਦਾ ਜ਼ਿਕਰ ਕੀਤਾ ਹੈ, ਉੱਥੇ 9 ਨਿਧੀਆਂ ਦਾ ਵੀ ਜ਼ਿਕਰ ਕੀਤਾ ਹੈ। 18 ਸਿੱਧੀਆਂ ਉਹ ਹੁੰਦੀਆਂ ਨੇ ਜਿਵੇਂ ਕਿਸੇ ਨੇ ਕੋਈ ਸ਼ਬਦ ਨੂੰ ਸਿੱਧ ਕਰ ਲੈਣਾ, ਤੇ ਜਿਹੜੇ ਸ਼ਬਦ ਨੂੰ ਸਿੱਧ ਕਰ ਲੈਂਦੇ ਨੇ ਉਹਨਾਂ ਨੂੰ ਸਿੱਧ ਵੀ ਕਿਹਾ ਜਾਂਦਾ ਸੀ, ਜਿਨ੍ਹਾਂ ਨੂੰ ਤੁਸੀਂ ਜੋਗੀ ਕਹਿੰਦੇ ਹੋ। ਤੇ ਉਹ ਜੋਗੀ ਸਨ, ਉਹਨਾਂ ਨੇ ਸਿੱਧ ਮੰਤਰ ਸਿੱਧ ਕੀਤੇ ਸਨ। ਇਹਨਾਂ ਉਹਨਾਂ ਨੇ ਜਪ ਤਪ ਕੀਤਾ, ਚੌਂਕੜਾ ਲਾ ਕੇ ਬਹਿ ਜਾਣਾ, ਤੇ ਚੌਂਕੜਾ ਲਾ ਕੇ ਬੈਠਿਆਂ ਉਹਨਾਂ ਨੇ ਨੇਤਰਾਂ ਨੂੰ ਬੰਦ ਕਰ ਲੈਣਾ ਤੇ ਕਿੱਥੇ ਪਹਾੜ ਤੇ ਚਲੇ ਜਾਣਾ, ਥੱਲੇ ਆ ਜਾਣਾ, ਤੁਰਨ ਦੀ ਲੋੜ ਕੋਈ ਨਹੀਂ। ਕਦੀ ਉਹਨਾਂ ਨੇ ਹਵਾ ਦੇ ਵਿੱਚ ਉੱਡਣ ਲੱਗ ਪੈਣਾ, ਕਦੀ ਸ਼ੇਰ ਬਣ ਜਾਣਾ। ਇਹ ਸਿੱਧ ਹੁੰਦਾ ਹੈ, ਮੰਤਰ ਸਿੱਧ ਕਰ ਲੈਣਾ। ਤੇ ਮਹਾਰਾਜ ਜੀ ਨੇ ਫਿਰ ਉਸ ਤੋਂ ਬਾਅਦ ਨੌ ਨਿਧੀਆਂ ਦਾ ਜ਼ਿਕਰ ਕੀਤਾ। ਨੌ ਨਿਧੀਆਂ ਦਾ ਅਰਥ ਹੁੰਦਾ ਹੈ ਖਜ਼ਾਨੇ। ਇਸ ਹਿੰਦੁਸਤਾਨ ਦੀ ਧਰਤੀ ਤੇ ਜਿੰਨੇ ਪੀਰ ਪੈਗੰਬਰ ਸਨ, ਉਹਨਾਂ ਨੇ ਖਜ਼ਾਨਿਆਂ ਦਾ ਵੀ ਜ਼ਿਕਰ ਕੀਤਾ। ਖਜ਼ਾਨਾ ਇਹ ਨਹੀਂ ਕਿ ਕਿਸੇ ਕੋਲ ਪੈਸਾ ਉਹ ਹੀ ਖਜ਼ਾਨਾ ਹੈ। ਗੁਰਮੁਖ ਪਿਆਰਿਓ, ਜਿਹੜੇ ਨੌ ਨਿਧ ਨੇ, ਨੌ ਖਜ਼ਾਨਿਆਂ ਦਾ ਜ਼ਿਕਰ ਹੈ। ਉਹ ਕਹਿਣ ਲੱਗੇ ਸੋਨੇ ਨੂੰ ਵੀ ਖਜ਼ਾਨਾ ਮੰਨਦੇ ਨੇ, ਚਾਂਦੀ ਹੈ, ਪਿੱਤਲ ਹੈ, ਲੋਹਾ ਹੈ, ਤਾਂਬਾ ਹੈ, ਇੱਕ ਤੇ ਖਜ਼ਾਨੇ। ਦੂਸਰੇ ਕਹਿਣ ਲੱਗੇ ਉਹਨਾਂ ਨੇ ਪਸ਼ੂਆਂ ਨੂੰ, ਜਿਵੇਂ ਗਊ ਹੈ, ਇਹਨਾਂ ਨੂੰ ਵੀ ਖਜ਼ਾਨਾ, ਮੱਝਾਂ ਨੇ, ਇਹ ਖਜ਼ਾਨੇ ਨੇ, ਜ਼ਮੀਨ ਹੈ, ਇਹ ਵੀ ਇੱਕ ਖਜ਼ਾਨਾ ਹੈ। ਇਸ ਤਰ੍ਹਾਂ ਕਰਕੇ ਨੌ ਦਾ ਜ਼ਿਕਰ ਆਉਂਦਾ ਹੈ। ਪਰ ਗੁਰਮੁਖ ਪਿਆਰਿਓ, ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਵੀ ਜਿੱਥੇ ਬੰਦੇ ਕੋਲ ਧਨ ਹੋਵੇ ਉਹਦਾ ਸਤਿਕਾਰ ਹੁੰਦਾ ਹੈ। ਕਿਸੇ ਕੋਲ ਪੈਸਾ ਹੈ ਉਹਦਾ ਲੋਕ ਸਤਿਕਾਰ ਕਰਦੇ ਨੇ, ਪੈਸੇ ਦਾ ਸਤਿਕਾਰ ਹੁੰਦਾ ਹੈ। ਇਹ ਸੁਣਾਉਂਦੇ ਨੇ ਨਾ ਲੋਕ, ਕਹਿਣ ਲੱਗੇ ਵੀ ਕੋਈ ਸੇਠ ਸੀ ਤੇ ਉਹਨੂੰ ਲੋਕ ਰਾਮ ਰਾਮ ਕਿਹਾ ਕਰਨ ਤੇ ਉਹ ਕਿਹਾ ਕਰੇ ਮੈਂ ਜਾ ਕੇ ਕਹਿ ਦਿਆਂਗਾ। ਇਹ ਕਈ ਵਾਰ ਇਹ ਜਿਹੜੀ ਗਾਥਾ ਹੈ ਸਭ ਨੇ ਸੁਣਾਈ ਹੈ।
ਉਹ ਇੱਕ ਦਿਨ ਕੋਈ ਕਹਿਣ ਲੱਗਾ ਵੀ ਤੁਹਾਨੂੰ ਰਾਮ ਰਾਮ ਕਹੀਦਾ, ਕੋਈ ਤੁਹਾਨੂੰ ਰਾਮ ਰਾਮ ਕਹਿਣਾ ਚਾਹੀਦਾ, ਕਿਸੇ ਨੂੰ ਸਤਿ ਸ੍ਰੀ ਅਕਾਲ ਬੁਲਾਓ, ਫਤਿਹ ਬੁਲਾਓ, ਕੋਈ ਜਵਾਬ ਦੇਵੇ, ਤੇ ਉਹ ਜਵਾਬ ਹੀ ਨਾ ਦੇਵੇ ਤੇ ਫਿਰ ਕੀ ਉਹ ਕਹਿੰਦਾ ਵੀ ਇਹਨੂੰ ਕੀ ਬੁਲਾਉਣੀ।
ਕਹਿਣ ਲੱਗਾ ਵੀ ਤੁਹਾਨੂੰ ਰਾਮ ਰਾਮ ਕਹੀਦਾ, ਕਹਿਣਾ ਚਾਹੀਦਾ, ਕਿਸੇ ਨੂੰ ਸਤਿ ਸ੍ਰੀ ਅਕਾਲ ਬੁਲਾਓ, ਫਤਿਹ ਬੁਲਾਓ, ਕੋਈ ਜਵਾਬ ਦੇਵੇ। ਤੇ ਜਵਾਬ ਹੀ ਨਾ ਦੇਵੇ ਤੇ ਫਿਰ ਕੀ ਕਹਿੰਦਾ ਵੀ ਇਹਨੂੰ ਕੀ ਬੁਲਾਉਣੀ।
ਇੱਕ ਦਿਨ ਉਹ ਕੋਈ ਸੇਠ ਨੂੰ ਕਹਿਣ ਲੱਗਾ ਵੀ ਤੁਹਾਨੂੰ ਰਾਮ ਰਾਮ ਕਹਿੰਦੇ ਹਾਂ, ਤੁਸੀਂ ਉਹਦਾ ਕੋਈ ਜਵਾਬ ਦਿੰਦੇ ਕੋਈ ਨਹੀਂ।
ਇੱਕ ਦਿਨ ਉਹ ਕੋਈ ਸੇਠ ਨੂੰ ਕਹਿਣ ਲੱਗਾ ਵੀ ਤੁਹਾਨੂੰ ਰਾਮ ਰਾਮ ਕਹਿੰਦੇ, ਤੁਸੀਂ ਉਹਦਾ ਕੋਈ ਜਵਾਬ ਦਿੰਦੇ ਕੋਈ ਨਹੀਂ।
ਉਹ ਕਹਿਣ ਲੱਗਾ ਵੀ ਇਸ ਤਰ੍ਹਾਂ ਕਰੀ ਘਰ ਆਈ।
ਉਹ ਕਹਿਣ ਲੱਗਾ ਵੀ ਇਸ ਤਰ੍ਹਾਂ ਕਰੀ ਘਰ ਆਈ।
ਕਹਿਣ ਲੱਗੇ ਜਦੋਂ ਉਹਨੇ ਉਹ ਖਜ਼ਾਨਾ ਖੋਲ੍ਹਣਾ, ਭਾਵ ਜਿੱਥੇ ਉਹਨੇ ਸੇਠ ਨੇ ਮਾਇਆ ਰੱਖਣੀ ਸਾਰੇ ਦਿਨ ਦੀ ਕਮਾਈ, ਉਸ ਪੈਸੇ ਨੂੰ ਉਹਨੇ ਹੱਥ ਜੋੜ ਕੇ ਕਹਿਣਾ, ਕਹਿਣ ਲੱਗੇ ਮਾਇਆ ਇਹ ਸਾਰਾ ਸ਼ਹਿਰ ਤੈਨੂੰ ਰਾਮ ਰਾਮ ਕਹਿੰਦਾ, ਤੈਨੂੰ ਨਮਸਤੇ ਕਰਦਾ, ਤੈਨੂੰ ਯਾਦ ਕਰਦਾ।
ਕਹਿਣ ਲੱਗੇ ਜਦੋਂ ਉਹਨੇ ਉਹ ਖਜ਼ਾਨਾ ਖੋਲ੍ਹਣਾ, ਭਾਵ ਜਿੱਥੇ ਉਹਨੇ ਸੇਠ ਨੇ ਮਾਇਆ ਰੱਖਣੀ, ਸਾਰੇ ਦਿਨ ਦੀ ਕਮਾਈ, ਉਸ ਪੈਸੇ ਨੂੰ ਹੱਥ ਜੋੜ ਕੇ ਕਹਿਣ ਲੱਗੇ, ਮਾਇਆ, ਇਹ ਸਾਰਾ ਸ਼ਹਿਰ ਤੈਨੂੰ ਰਾਮ ਰਾਮ ਕਹਿੰਦਾ, ਤੈਨੂੰ ਨਮਸਤੇ ਕਰਦਾ, ਤੈਨੂੰ ਯਾਦ ਕਰਦਾ।
ਤੇ ਕਹਿੰਦੇ ਨੇ ਕਿਸੇ ਨੇ ਕਿਹਾ ਸੀ ਉਹ ਉਹਨੂੰ ਨਹੀਂ ਕਹਿੰਦੇ, ਤੈਨੂੰ ਕਹਿੰਦੇ ਨੇ।
ਤੇ ਕਹਿੰਦੇ ਨੇ ਕਿਸੇ ਨੇ ਕਿਹਾ ਸੀ, ਉਹ ਉਹਨੂੰ ਨਹੀਂ ਕਹਿੰਦੇ, ਤੈਨੂੰ ਕਹਿੰਦੇ ਨੇ।
ਤੇ ਉਹਨੇ ਫਿਰ ਅੱਗੋਂ ਕਿਹਾ, ਕਹਿਣ ਲੱਗੇ ਜਿੱਦਣ ਮੇਰੇ ਕੋਲ ਇੱਕ ਕੌਡੀ ਵੀ ਨਹੀਂ ਸੀ, ਮੇਰੇ ਕੱਪੜੇ ਪਾਟੇ ਸਨ, ਪੈਰਾਂ ਵਿੱਚ ਮੇਰੇ ਜੁੱਤੀ ਨਹੀਂ, ਤੇ ਸ਼ਹਿਰ ਤੇ ਉਹੀ ਹੈ, ਮੈਂ ਵੀ ਉਹੀ ਹਾਂ।
ਤੇ ਉਹਨੇ ਫਿਰ ਅੱਗੋਂ ਕਿਹਾ, ਕਹਿਣ ਲੱਗੇ ਜਿੱਦਣ ਮੇਰੇ ਕੋਲ ਇੱਕ ਕੌਡੀ ਵੀ ਨਹੀਂ ਸੀ, ਮੇਰੇ ਕੱਪੜੇ ਪਾਟੇ ਸਨ, ਪੈਰਾਂ ਵਿੱਚ ਮੇਰੇ ਜੁੱਤੀ ਨਹੀਂ, ਤੇ ਸ਼ਹਿਰ ਤੇ ਉਹੀ ਹੈ, ਮੈਂ ਵੀ ਉਹੀ ਹਾਂ।
ਇਹ ਸਾਰੇ ਲੋਕ ਮੈਨੂੰ ਅੱਜ ਜਿਹੜੇ ਰਾਮ ਰਾਮ ਕਰਦੇ ਨੇ, ਜਾਣਦੇ ਨੇ, ਇਹਨਾਂ ਨੇ ਮੈਨੂੰ ਕਦੇ ਰਾਮ ਰਾਮ ਨਹੀਂ ਕੀਤੀ, ਇਹਨਾਂ ਨੇ ਮੈਨੂੰ ਕਦੇ ਯਾਦ ਨਹੀਂ ਕੀਤਾ।
ਇਹ ਸਾਰੇ ਲੋਕ ਮੈਨੂੰ ਅੱਜ ਜਿਹੜੇ ਰਾਮ ਰਾਮ ਕਰਦੇ ਨੇ, ਜਾਣਦੇ ਨੇ, ਇਹਨਾਂ ਨੇ ਮੈਨੂੰ ਕਦੇ ਰਾਮ ਰਾਮ ਨਹੀਂ ਕੀਤੀ, ਇਹਨਾਂ ਨੇ ਮੈਨੂੰ ਕਦੇ ਯਾਦ ਨਹੀਂ ਕੀਤਾ।
ਤੇ ਅੱਜ ਰੱਬ ਨੇ ਜੇ ਮਾਇਆ ਦਿੱਤੀ ਹੈ ਤੇ ਲੋਕ ਮੈਨੂੰ ਨਮਸਤੇ ਕਰਦੇ ਨੇ, ਰਾਮ ਰਾਮ ਕਰਦੇ ਨੇ, ਮੈਨੂੰ ਨਹੀਂ ਕਰਦੇ।
ਤੇ ਅੱਜ ਰੱਬ ਨੇ ਜੇ ਮਾਇਆ ਦਿੱਤੀ ਹੈ ਤੇ ਲੋਕ ਮੈਨੂੰ ਨਮਸਤੇ ਕਰਦੇ ਨੇ, ਰਾਮ ਰਾਮ ਕਰਦੇ ਨੇ, ਮੈਨੂੰ ਨਹੀਂ ਕਰਦੇ।
ਇਹ ਮੇਰੇ ਕੱਪੜਿਆਂ ਨੂੰ ਕਰਦੇ ਨੇ ਜਾਂ ਕਹਿਣ ਲੱਗੇ ਇਹਨਾਂ ਸੁੱਖਾਂ ਨੂੰ ਕਰਦੇ ਨੇ, ਇਹ ਮਾਇਆ ਨੂੰ ਯਾਦ ਕਰਦੇ ਨੇ।
ਇਹ ਮੇਰੇ ਕੱਪੜਿਆਂ ਨੂੰ ਕਰਦੇ ਨੇ ਜਾਂ ਕਹਿਣ ਲੱਗੇ ਇਹਨਾਂ ਸੁੱਖਾਂ ਨੂੰ ਕਰਦੇ ਨੇ, ਇਹ ਮਾਇਆ ਨੂੰ ਯਾਦ ਕਰਦੇ ਨੇ।
ਇਸ ਕਰਕੇ ਆਪਾਂ ਉਹਨੂੰ ਹੀ ਕਹਿ ਦਿੰਦੇ ਹਾਂ।
ਇਸ ਕਰਕੇ ਆਪਾਂ ਉਹਨੂੰ ਕਹਿ ਦਿੰਦੇ ਹਾਂ।
ਗੁਰਮੁਖ ਪਿਆਰਿਓ, ਜਿੱਥੇ ਧਨ ਇੱਕ ਖਜ਼ਾਨਾ ਹੈ, ਉੱਥੇ ਮਹਾਰਾਜ ਜੀ ਨੇ, ਭਗਤ ਕਬੀਰ ਨੇ ਕਿਹਾ ਸੀ ਵਿੱਦਿਆ ਵੀ ਖਜ਼ਾਨਾ ਹੈ।
ਗੁਰਮੁਖ ਪਿਆਰਿਓ, ਜਿੱਥੇ ਧਨ ਇੱਕ ਖਜ਼ਾਨਾ ਹੈ, ਉੱਥੇ ਮਹਾਰਾਜ ਜੀ ਨੇ, ਭਗਤ ਕਬੀਰ ਨੇ ਕਿਹਾ ਸੀ ਵਿੱਦਿਆ ਵੀ ਖਜ਼ਾਨਾ ਹੈ, ਵਿੱਦਿਆ ਮਨੁੱਖ ਨੂੰ ਪੜ੍ਹਨੀ ਚਾਹੀਦੀ ਹੈ।
ਵਿੱਦਿਆ ਮਨੁੱਖ ਨੂੰ ਪੜ੍ਹਨੀ ਚਾਹੀਦੀ ਹੈ। ਤੇ ਮੈਂ ਵੀ ਪੜ੍ਹਿਆ ਸੀ, ਜਿਹੜੇ ਮਾਂ ਬਾਪ ਮਾਤਾ ਪਿਤਾ ਆਪਣੇ ਬੱਚਿਆਂ ਨੂੰ ਵਿੱਦਿਆ ਨਹੀਂ ਪੜ੍ਹਾਉਂਦੇ, ਉਹਨਾਂ ਨੂੰ ਵੀ ਬਹੁਤ ਵੱਡਾ ਇੱਕ ਪਾਪ ਲੱਗਦਾ ਹੈ।
ਤੇ ਮੈਂ ਵੀ ਪੜ੍ਹਿਆ ਸੀ, ਜਿਹੜੇ ਮਾਂ ਬਾਪ ਮਾਤਾ ਪਿਤਾ ਆਪਣੇ ਬੱਚਿਆਂ ਨੂੰ ਵਿੱਦਿਆ ਨਹੀਂ ਪੜ੍ਹਾਉਂਦੇ, ਉਹਨਾਂ ਨੂੰ ਵੀ ਬਹੁਤ ਵੱਡਾ ਇੱਕ ਪਾਪ ਲੱਗਦਾ ਹੈ।
ਬੱਚਿਆਂ ਨੂੰ ਪੜ੍ਹਾਉਣਾ ਬਹੁਤ ਵੱਡੀ ਇਹ ਸੇਵਾ ਹੈ, ਬੱਚੇ ਸਿਆਣੇ ਹੋਣ, ਬੱਚਿਆਂ ਕੋਲ ਵਿੱਦਿਆ ਆ ਜਾਏ।
ਬੱਚਿਆਂ ਨੂੰ ਪੜ੍ਹਾਉਣਾ ਬਹੁਤ ਵੱਡੀ ਇਹ ਸੇਵਾ ਹੈ, ਬੱਚੇ ਸਿਆਣੇ ਹੋਣ, ਬੱਚਿਆਂ ਕੋਲ ਵਿੱਦਿਆ ਜਾਏ।
ਤੇ ਮੈਂ ਕਈ ਵਾਰ ਕਹਿੰਦਾ, ਜੇ ਕਿਸੇ ਨੇ ਕੋਈ ਕਹਿੰਦੇ ਨੇ ਡਿਪਲੋਮਾ ਕੀਤਾ ਹੈ, ਕਿਸੇ ਨੇ ਕੋਈ ਡਿਗਰੀ ਕੀਤੀ ਹੋਈ ਹੈ, ਤੇ ਉਹਦੇ ਮੱਥੇ ਤੇ ਲਿਖਿਆ ਨਹੀਂ, ਉਹਦੇ ਕੋਲ ਤਜਰਬਾ ਹੁੰਦਾ, ਉਹਦੇ ਕੋਲ ਕਾਗਜ਼ ਹੁੰਦਾ, ਉਹਦੇ ਕੋਲ ਸਰਟੀਫਿਕੇਟ ਹੁੰਦਾ ਵੀ ਭਾਈ ਮੈਂ ਡਾਕਟਰ ਹਾਂ, ਮੈਂ ਕੋਈ ਇੰਜੀਨੀਅਰ ਹਾਂ, ਮੈਂ ਇਹ ਡਿਪਲੋਮਾ ਕੀਤਾ, ਇਹ ਡਿਗਰੀ ਕੀਤੀ ਹੈ, ਇਸ ਗੱਲ ਦਾ ਕਹਿਣ ਲੱਗੇ ਮੈਨੂੰ ਤਜਰਬਾ ਹੈ।
ਤੇ ਮੈਂ ਕਈ ਵਾਰ ਕਹਿੰਦਾ, ਜੇ ਕਿਸੇ ਨੇ ਕੋਈ ਕਹਿੰਦੇ ਨੇ ਡਿਪਲੋਮਾ ਕੀਤਾ ਹੈ, ਕਿਸੇ ਨੇ ਕੋਈ ਡਿਗਰੀ ਕੀਤੀ ਹੋਈ ਹੈ, ਤੇ ਉਹਦੇ ਮੱਥੇ ਤੇ ਲਿਖਿਆ ਨਹੀਂ, ਉਹਦੇ ਕੋਲ ਤਜਰਬਾ ਹੁੰਦਾ, ਉਹਦੇ ਕੋਲ ਕਾਗਜ਼ ਹੁੰਦਾ, ਉਹਦੇ ਕੋਲ ਸਰਟੀਫਿਕੇਟ ਹੁੰਦਾ ਵੀ ਭਾਈ ਮੈਂ ਡਾਕਟਰ ਹਾਂ, ਮੈਂ ਕੋਈ ਇੰਜੀਨੀਅਰ ਹਾਂ, ਮੈਂ ਇਹ ਡਿਪਲੋਮਾ ਕੀਤਾ, ਇਹ ਡਿਗਰੀ ਕੀਤੀ ਹੈ, ਇਸ ਗੱਲ ਦਾ ਕਹਿਣ ਲੱਗੇ ਮੈਨੂੰ ਤਜਰਬਾ ਹੈ।
ਤੇ ਮਨੁੱਖ ਫਿਰ ਸਤਿਕਾਰਿਆ ਜਾਂਦਾ।
ਤੇ ਮਨੁੱਖ ਫਿਰ ਸਤਿਕਾਰਿਆ ਜਾਂਦਾ।
ਵਿੱਦਿਆ ਕਰਕੇ ਹੀ ਮਨੁੱਖ ਦਾ ਸਤਿਕਾਰ ਹੈ।
ਵਿੱਦਿਆ ਕਰਕੇ ਹੀ ਮਨੁੱਖ ਦਾ ਸਤਿਕਾਰ ਹੈ, ਉਹ ਕਿਹਦਾ ਸਤਿਕਾਰ ਕੋਈ ਕਰਦਾ?
ਉਹ ਕਿਹਦਾ ਸਤਿਕਾਰ ਕੋਈ ਕਰਦਾ? ਕੋਈ ਕਿਸੇ ਦਾ ਸਤਿਕਾਰ ਨਹੀਂ ਕਰਦਾ, ਸਿਰਫ ਸਤਿਕਾਰ ਹੁੰਦਾ ਵਿੱਦਿਆ ਦਾ।
ਕੋਈ ਕਿਸੇ ਦਾ ਸਤਿਕਾਰ ਨਹੀਂ ਕਰਦਾ, ਸਿਰਫ ਸਤਿਕਾਰ ਹੁੰਦਾ ਵਿੱਦਿਆ ਦਾ।
ਹੁਣ ਮਨੁੱਖ ਦੇ ਕੋਲ ਵਿੱਦਿਆ, ਉਹ ਜਿੱਥੇ ਮਰਜ਼ੀ ਚਲਾ ਜਾਏ।
ਹੁਣ ਮਨੁੱਖ ਦੇ ਕੋਲ ਵਿੱਦਿਆ, ਉਹ ਜਿੱਥੇ ਮਰਜ਼ੀ ਚਲਾ ਜਾਏ।
ਧਰਮ ਦੀ ਦੁਨੀਆ ਹੈ, ਇਹਦੇ ਵਿੱਚ ਵੀ ਵਿੱਦਿਆ ਦਾ ਸਤਿਕਾਰ ਹੈ।
ਧਰਮ ਦੀ ਦੁਨੀਆ ਹੈ, ਇਹਦੇ ਵਿੱਚ ਵੀ ਵਿੱਦਿਆ ਦਾ ਸਤਿਕਾਰ ਹੈ।
ਤੇ ਗੁਰਮੁਖ ਪਿਆਰਿਓ, ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ।
ਤੇ ਗੁਰਮੁਖ ਪਿਆਰਿਓ, ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ।
ਤੇ ਜੇ ਬੰਦੇ ਕੋਲ ਵਿੱਦਿਆ ਆਵੇ ਤੇ ਵਿੱਦਿਆ ਆ ਕਰਕੇ, ਵਿੱਦਿਆ ਨੂੰ ਪ੍ਰਾਪਤ ਕਰਕੇ ਤੇ ਸਿਰਫ ਉਹ ਕਹੇ ਵੀ ਮੈਂ ਆਪਣਾ ਹੀ ਜੀਵਨ ਬਸਰ ਚੰਗਾ ਕਰਨਾ ਹੈ, ਮੈਂ ਕਿਸੇ ਤੋਂ ਕੀ ਲੈਣਾ?
ਤੇ ਜੇ ਬੰਦੇ ਕੋਲ ਵਿੱਦਿਆ ਆਵੇ
ਜੇ ਮੈਂ ਵਿੱਦਿਆ ਪ੍ਰਾਪਤ ਕੀਤੀ ਹੈ, ਮੈਂ ਡਿਗਰੀ ਪ੍ਰਾਪਤ ਕੀਤੀ ਹੈ, ਤੇ ਉਸ ਡਿਗਰੀ ਦਾ ਲਾਭ ਮੈਨੂੰ ਹੋਣਾ ਚਾਹੀਦਾ, ਕਿਸੇ ਹੋਰ ਨੂੰ ਨਹੀਂ। ਗੁਰਮੁਖ ਪਿਆਰਿਓ, ਮਹਾਰਾਜ ਸੱਚੇ ਪਾਤਸ਼ਾਹ ਮੇਰੇ ਦਾਤੇ ਨੇ ਬੜਾ ਪਿਆਰਾ ਸਿਧਾਂਤ ਦਿੱਤਾ। ਕਹਿਣ ਲੱਗੇ ਵਿੱਦਿਆ ਉਸ ਦਿਨ ਪ੍ਰਫੁੱਲਤ ਹੁੰਦੀ ਹੈ, ਵਿੱਦਿਆ ਉਸ ਦਿਨ ਸਫਲ ਹੋ ਜਾਂਦੀ ਹੈ। ਜੇ ਮਨੁੱਖ ਦੇ ਕੋਲ ਕੋਈ ਡਿਗਰੀ ਹੈ ਜਾਂ ਮਨੁੱਖ ਕਿਸੇ ਅਹੁਦੇ ਉੱਤੇ ਬੈਠਾ ਹੋਇਆ ਤੇ ਉਹ ਕਿਸੇ ਗਰੀਬ ਦਾ ਵੀ ਭਲਾ ਕਰ ਦੇਵੇ। ਇਹ ਕਈ ਵਾਰ ਸਿਆਣੇ ਲੋਕ ਬੜੇ ਪਿਆਰੇ ਛੋਟੇ ਛੋਟੇ ਉਦਾਹਰਨ ਦਿੰਦੇ ਨੇ ਵੀ ਕੋਈ ਕੁਰਸੀ ਦੇ ਉੱਤੇ ਬਹੁਤ ਪੜ੍ਹਿਆ ਲਿਖਿਆ ਬੰਦਾ ਬੈਠਾ ਹੈ, ਬੜੀ ਵੱਡੀ ਉਹਦੀ ਤਨਖਾਹ, ਬੜੇ ਉੱਚੇ ਅਹੁਦੇ ਦੇ ਉੱਤੇ ਬੈਠਾ ਹੈ। ਇੱਕ ਗਰੀਬ ਜਿਹਾ ਬੰਦਾ ਕੱਪੜੇ ਪਾਟੇ ਪਾਏ, ਚੱਪਲਾਂ ਪਾਈਆਂ ਨੇ, ਉਹਦੇ ਕੋਲੋਂ ਕੰਮ ਕਰਾਉਣ ਗਿਆ। ਕਹਿਣ ਲੱਗੇ, ਸਾਹਿਬ ਜੀ, ਇੱਥੇ ਕੋਈ ਆਪਣੇ ਸਾਈਨ ਕਰ ਦਿਓ, ਮੇਰਾ ਕੰਮ ਗਰੀਬ ਦਾ ਹੋ ਜਾਏ। ਉਹਨੇ ਕਹਿਣ ਲੱਗੇ, ਉਹਦੇ ਵੱਲ ਵੇਖ ਕੇ ਕਿਹਾ ਵੀ ਭਾਈ, ਮੈਨੂੰ ਕੀ ਕੋਈ ਚਾਹ ਪਾਣੀ ਦੇਵੇਂਗਾ, ਕੋਈ 10 ਰੁਪਏ ਮੈਨੂੰ ਦੇਵੇਂਗਾ? ਉਹ ਕਹਿਣ ਲੱਗੇ, ਜੀ ਮੇਰੇ ਕੋਲ ਨਹੀਂ, ਮੈਂ ਤੇ ਗਰੀਬ ਹਾਂ। ਉਹ ਕਹਿਣ ਲੱਗਾ, ਜੇ ਤੇਰੇ ਕੋਲ ਕੁਝ ਨਹੀਂ ਗਾ ਤੇ ਮੈਂ ਤੇਰਾ ਕੰਮ ਕਿਉਂ ਕਰਾਂ? ਕਹਿੰਦੇ ਨੇ ਉਹਨੇ ਆ ਕਰਕੇ ਬਾਹਰ, ਚਲੋ ਉਹਨੂੰ ਜੋ ਉਹਨੇ ਦੇਣਾ ਸੀ ਦੇ ਦਿੱਤਾ, ਕੰਮ ਕਰਾਇਆ। ਪੰਜਾਹਾਂ ਕੋਲ ਆ ਕੇ ਕਿਹਾ, ਕਹਿਣ ਲੱਗੇ, ਇਹ ਮਨੁੱਖ ਕੋਈ ਚੰਗੇ ਸੰਸਕਾਰਾਂ ਵਾਲਾ ਨਹੀਂ, ਸਿਰਫ ਆਪਣਾ ਹੀ ਖਿਆਲ ਹੈ, ਕਿਸੇ ਗਰੀਬ ਦਾ ਵੀ ਭਲਾ ਕਰ ਛੱਡਣਾ ਚਾਹੀਦਾ, ਨਹੀਂ ਕਰਦਾ। ਕਹਿੰਦੇ ਨੇ ਇੱਕ ਮਨੁੱਖ ਬੈਠਾ, ਭਾਵੇਂ ਉਹਨੇ ਆਪਣੇ ਜੀਵਨ ਦੇ ਵਿੱਚ ਬਹੁਤਾ ਕੁਛ ਨਹੀਂ, ਕੱਪੜੇ ਵੀ ਸਾਦਾ ਪਾਏ ਹੋਏ ਨੇ, ਤੇ ਕੋਈ ਗਰੀਬ ਬੰਦਾ ਜਾ ਕੇ ਉੱਥੇ ਕਹੇ ਵੀ ਸਰ ਜੀ, ਜਾਂ ਕਹਿਣ ਲੱਗੇ, ਸਾਹਿਬ ਜੀ, ਇਹ ਕੰਮ ਕਰਦੇ ਹੋ। ਉਹਨੇ ਕਿਹਾ, ਲਿਆ ਛੇਤੀ ਕਰ, ਅਸੀਂ ਬੈਠੇ ਇਸ ਕੰਮ ਵਾਸਤੇ ਹਾਂ, ਜੇ ਤੇਰਾ ਕੰਮ ਸਹੀ ਹੈ। ਤੇ ਉਹਨੇ ਇੱਕ ਆਪਣੇ ਸਾਈਨ ਕੀਤੇ ਨੇ, ਫਾਈਲ ਪਾਸ ਹੋ ਗਈ। ਉਹਨੇ ਪੰਜਾਹਾਂ ਕੋਲ ਆ ਕਰਕੇ ਕਹਿਣ ਲੱਗੇ, ਬੰਦਾ ਬਹੁਤ ਅਮੀਰ ਹੈ। ਅਮੀਰੀ ਤੇ ਗਰੀਬੀ ਇੱਥੋਂ ਹੀ ਪਛਾਣੀ ਜਾਂਦੀ ਹੈ। ਮਹਾਰਾਜ ਸੱਚੇ ਪਾਤਸ਼ਾਹ ਵੀ ਬਖਸ਼ਿਸ਼ ਪਏ ਕਰਦੇ ਨੇ। ਕਹਿੰਦੇ ਨੇ ਧਰਮ ਦੀ ਦੁਨੀਆ ਵੀ ਇਸ ਤਰ੍ਹਾਂ ਦੀ ਹੈ। ਮੈਂ ਕਈ ਵਾਰ ਕਹਿਣਾ ਹੁੰਦਾ, ਗੁਰਮੁਖ ਪਿਆਰਿਓ, ਗੁਰਦੁਆਰੇ ਆਉਣਾ ਔਰ ਸਾਰੀ ਜ਼ਿੰਦਗੀ ਆਈ ਜਾਣਾ, ਲਾਭ ਕੋਈ ਵੀ ਨਹੀਂ। ਬੱਚਾ ਸਕੂਲ ਦੇ ਵਿੱਚ ਜਾਏ, ਉੱਥੇ ਉਹ ਪਰਕਰਮਾ ਕਰਦਾ ਰਹੇ ਟੀਚਰ ਦੀਆਂ, ਉਸ ਬਿਲਡਿੰਗ ਦੀਆਂ, ਪੜ੍ਹੇ ਕੋਈ ਨਾ, ਕਿਤਾਬ ਖੋਲ੍ਹ ਕੇ ਨਾ ਵੇਖੇ, ਕਿਤਾਬ ਨੂੰ ਟੇਕੇ ਮੱਥਾ। ਤੇ ਕਹਿੰਦੇ ਨੇ ਉਸ ਟੀਚਰ ਨੂੰ ਆਪਣੇ ਗੁਰੂ ਦੀਆਂ ਪਰਕਰਮਾ ਜਿੱਥੇ ਦੋ ਕਰਨੀਆਂ ਨੇ ਉਹ ਚਾਰ ਕਰੇ। ਬਿਲਡਿੰਗ ਬੜੀ ਸੋਹਣੀ ਬਣੀ ਹੋਈ, ਪੱਖੇ ਥੱਲੇ ਬੈਠਾ, ਪੜ੍ਹੇ ਕੱਖ ਵੀ ਨਾ, ਤੇ ਨਾ ਸਾਲ ਬਾਅਦ ਪਾਸ ਹੋਏਗਾ, 50 ਸਾਲ ਵੀ ਪੜ੍ਹਦਾ ਰਹੇ, ਉਹਨੂੰ ਕੱਖ ਵੀ ਪ੍ਰਾਪਤ ਨਹੀਂ ਹੋਏਗਾ। ਇਹ ਤੇ ਆਮ ਗੱਲ ਹੈ।
ਮਹਾਰਾਜ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ। ਕਹਿਣ ਲੱਗੇ, ਬੰਦਿਆ, ਜੇ ਗੁਰਦੁਆਰੇ ਆਉਣਾ, ਜੇ ਕਿਤੇ ਧਰਮ ਸਥਾਨ ਤੇ ਜਾਣਾ ਨਾ, ਤੇ ਕਮ ਸੇ ਕਮ ਕੋਈ ਤੇ ਗੁਣ, ਕੋਈ ਤੇ ਆਪਣੇ ਮਨ ਦੇ ਵਿੱਚੋਂ ਔਗਣ ਛੱਡ ਦੇ। ਤੇ ਮੈਂ ਇਹ ਵੀ ਵੇਖਿਆ, ਲੋਕ ਮੱਥਾ ਵੀ ਟੇਕੀ ਜਾਂਦੇ ਨੇ, ਸ਼ਾਮ ਨੂੰ ਸ਼ਰਾਬ ਵੀ ਪੀਤੀ ਜਾਂਦੇ ਨੇ, ਮੱਥਾ ਵੀ ਟੇਕੀ ਜਾਂਦੇ ਨੇ, ਪਾਠ ਵੀ ਕਰੀ ਜਾਂਦੇ ਨੇ, ਝੂਠ ਵੀ ਬੋਲੀ ਜਾਂਦੇ ਨੇ, ਨਾਲ ਨਾਲ ਚੱਲ ਰਿਹਾ। ਕਹਿਣ ਲੱਗੇ ਸੇਵਾ ਵੀ, ਸਿਮਰਨ ਵੀ ਕਰੀ ਜਾਂਦੇ ਨੇ, ਤੇ ਨਾਲ ਨਾਲ ਈਰਖਾ, ਦਵੈਤ, ਨਿੰਦਿਆ, ਝੂਠ, ਚੁਗਲੀ, ਇਹਦਾ ਵੀ ਖਹਿੜਾ, ਇਹਨੂੰ ਵੀ ਘੁੱਟ ਕੇ ਫੜਿਆ। ਬਸ ਇਧਰ ਧਰਮ ਦੀ ਦੁਨੀਆ ਦੇ ਵਿੱਚ ਵੀ ਸੇਵਾ ਮਿਲ ਗਈ ਉਹ ਕਰ ਲਿਆ, ਪਾਠ ਮਿਲ ਗਿਆ ਉਹ ਕਰ ਲਿਆ। ਕਹਿੰਦੇ ਨੇ ਇੱਥੇ ਗੁਰੂ ਘਰ ਆ ਕਰਕੇ ਮੱਥਾ ਵੀ ਟੇਕਿਆ, ਪਰਕਰਮਾ ਵੀ ਕੀਤੀਆਂ, ਕੋਈ ਕਥਾ ਕੀਰਤਨ ਵੀ ਸੁਣਿਆ, ਛੱਡਿਆ ਵੀ ਕੱਖ। ਉਸ ਮਨੁੱਖ ਦਾ ਕੀ ਭਲਾ ਹੋਵੇਗਾ? ਗੁਰੂ ਕੀ ਕਹਿ ਰਿਹਾ ਹੈ? ਤੇ ਕਹਿੰਦੇ ਨੇ ਇਹ ਮਨੁੱਖ ਕੀ ਕਰਦਾ ਪਿਆ? ਇਹ ਮਹਾਰਾਜ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ ਵਿਸਾਖੀ ਦਾ। ਇਹ ਕਹਿਣ ਲੱਗੇ ਖਾਲਸੇ ਦਾ ਜਨਮ ਦਿਹਾੜਾ ਹੈ। ਮੈਂ ਕਈ ਵਾਰ ਕਹਿਣਾ, ਜੇ ਸਾਡਾ ਕਿਸੇ ਦਾ ਜਨਮ ਦਿਹਾੜਾ ਹੋਵੇ ਨਾ ਵੀ ਫਲਾਣੇ ਦਾ ਇਹ ਜਨਮ ਹੈ, ਉਹ ਪਹਿਲਾਂ ਹੀ ਆਖਦਾ, ਇਹ ਮਹੀਨੇ ਵਿੱਚ ਮੇਰਾ ਐਸ ਤਰੀਕ ਨੂੰ ਜਨਮ ਦਿਨ ਹੈ। ਜਿਵੇਂ ਜਿਵੇਂ ਲਾਗੇ ਆਉਂਦਾ ਹੈ, ਪਰਿਵਾਰ ਉਹਦੀ ਬਹੁਤ ਸਾਰੀ ਤਿਆਰੀ ਕਰਦਾ ਹੈ। ਜੇ ਕਹਿਣ ਲੱਗੇ ਪਤੀ ਦਾ ਤੇ ਪਤਨੀ ਤਿਆਰੀ ਕਰਦੀ, ਪਰ ਪਤਨੀ ਦਾ ਜਨਮ ਦਿਨ, ਬੱਚਿਆਂ ਦਾ ਜਨਮ ਦਿਨ ਹੈ, ਵੇਖੋ ਲੋਕ ਕਿਵੇਂ ਪਏ ਮਨਾਉਂਦੇ। ਕਹਿਣ ਲੱਗੇ ਖਰਚਾ ਕਰਦੇ ਨੇ, ਇੰਨਾ ਕੁਝ ਕਰਦੇ ਨੇ। ਤੇ ਜੇ ਧਰਮ ਦੀ ਦੁਨੀਆ ਦੀ ਗੱਲ ਕਰੀਏ, ਖਾਲਸੇ ਦਾ ਜਨਮ ਦਿਨ ਹੈ, ਕਿਸੇ ਨੂੰ ਪਤਾ ਹੀ ਨਹੀਂ, ਕੋਈ ਨਹੀਂ ਵਿਸਾਖੀ ਹੋਏਗੀ। ਕਿਹੜੀ ਵਿਸਾਖੀ ਹੈ ਜੀ? ਚਲੋ ਚਲੇ ਜਾਂਗੇ ਗੁਰਦੁਆਰੇ, ਮੱਥਾ ਟੇਕਾਂਗੇ, ਸੰਗਰਾਂਦ ਦਾ ਵਿਸਾਖੀ ਹੈ। ਗੁਰਮੁਖ ਪਿਆਰਿਓ, ਵਿਸਾਖੀ ਦੇ ਅਰਥ ਨੇ ਖਾਲਸੇ ਦਾ ਜਨਮ ਦਿਨ ਹੈ। ਕੋਈ ਕਿਸੇ ਨੇ ਤਿਆਰੀ ਕੀਤੀ ਹੈ ਵੀ ਚਲੋ ਮੈਂ ਜਪਜੀ ਸਾਹਿਬ ਦਾ ਹੀ ਪਾਠ ਕੰਠ ਕਰ ਲਾਂ, ਜਾਪ ਸਾਹਿਬ ਦਾ ਹੀ ਮੈਨੂੰ ਪਾਠ ਆ ਜਾਏ? ਇਹ ਕਹਿੰਦੇ ਬੜਾ ਔਖਾ, ਕੱਖ ਵੀ ਔਖਾ ਕੋਈ ਨਹੀਂ, ਤੁਸੀਂ ਪੜ੍ਹ ਕੇ ਵੇਖੋ। ਸਵਈਏ ਵੀ ਸਾਨੂੰ ਯਾਦ ਨਹੀਂ, ਚੌਪਈ ਵੀ ਸਾਨੂੰ, ਆਨੰਦ ਸਾਹਿਬ ਵੀ ਯਾਦ ਨਹੀਂ। ਉਹ ਕਹਿਣ ਲੱਗੇ ਵੀ ਗੁਰੂ ਘਰ ਆਉਣੇ ਪਏ ਆ। ਮਹਾਰਾਜ ਸੱਚੇ ਪਾਤਸ਼ਾਹ ਭਗਤ ਕਬੀਰ ਜੀ ਕਹਿ ਰਹੇ ਨੇ, ਕਿਆ ਪੜ੍ਹੀਐ ਕਿਆ ਗੁਣੀਐ। ਕਹਿਣ ਲੱਗੇ ਬੰਦਿਆ ਪੜ੍ਹਿਆ ਕਰ, ਤੇ ਪੜ੍ਹਨ ਦੇ ਅਰਥ ਹੁੰਦੇ ਨੇ, ਉਹਨੂੰ ਸਮਝਿਆ ਵੀ ਕਰ। ਬਸ ਸਾਡਾ ਤੇ ਇੱਕੋ ਇੱਕ ਸਿਧਾਂਤ ਬਣਿਆ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣਾ ਜਾਣਦੇ ਹਾਂ, ਮੱਥਾ ਰੱਜ ਕੇ ਟੇਕਣੇ। ਇਹ ਮੈਂ ਕਿਸੇ ਨੂੰ ਨਹੀਂ ਕਹਿੰਦਾ ਵੀ ਕੋਈ ਮੱਥਾ ਮੇਰੇ ਨਾਲੋਂ ਸਾਰੇ ਸ਼ਰਧਾ ਭਾਵਨਾ ਵੀ ਚੰਗਾ ਟੇਕਦੇ ਨੇ, ਪਰ ਮੱਥਾ ਟੇਕਣ ਦੀ ਗੱਲ ਵੱਖਰੀ ਹੈ। ਅਸੀਂ ਗੁਰੂ ਦੀ ਗੱਲ ਵੀ ਤੇ ਮੰਨੀਏ ਨਾ, ਗੁਰੂ ਕੀ ਕਹਿ ਰਹੇ। ਮਹਾਰਾਜ ਜੀ ਤੇ ਕਹਿੰਦੇ ਜੋ ਗੁਰ ਕਹੈ ਸੋਈ ਭਲ ਮਾਨੋ, ਜੋ ਗੁਰੂ ਕਹਿੰਦਾ ਪਿਆ ਭਾਈ ਉਹਨੂੰ ਅਸੀਂ ਮੰਨਣਾ ਚਾਹੀਦਾ।
ਗੁਰੂ ਜੋ ਤੈਨੂੰ ਸਿਧਾਂਤ ਦਿੰਦਾ ਹੈ, ਗੁਰੂ ਜੋ ਤੈਨੂੰ ਦੀਕਸ਼ਾ ਦਿੰਦਾ ਹੈ, ਤੇ ਸਿੱਖ ਦੇ ਅਰਥ ਵੀ ਤਾਂ ਸਾਰੇ ਇਹੋ ਹੀ ਕਰਦੇ ਨੇ ਵੀ ਸਿੱਖਿਆ ਲੈਣੀ।
ਗੁਰੂ ਜੋ ਸਿਧਾਂਤ ਦਿੰਦਾ ਹੈ, ਗੁਰੂ ਜੋ ਤੈਨੂੰ ਸਿੱਖਿਆ ਦਿੰਦਾ ਹੈ, ਸਿੱਖ ਦੇ ਅਰਥ ਸਾਰੇ ਇਹੋ ਸਿੱਖਿਆ ਲੈਣੀ।
ਹੁਣ ਸਿੱਖਿਆ ਕਿਹਦੀ ਲੈਣੀ ਹੈ?
ਹੁਣ ਸਿੱਖਿਆ ਕਿਹਦੀ ਲੈਣੀ ਹੈ?
ਬਾਹਰੋਂ ਕਿਸੇ ਡਾਕਟਰ ਦੀ ਸਿੱਖਿਆ ਲੈ ਲੈਣੀ, ਉਹਨੇ ਕਿਹਾ ਵੀ ਇਹ ਕੰਮ ਇਹ ਨਾ ਕਰੀ, ਦੋ ਰੋਟੀਆਂ ਨਾ ਖਾਈ, ਇੱਕੋ ਖਾਈ, ਤੇਰਾ ਲੀਵਰ ਕਮਜ਼ੋਰ ਹੈ, ਜੇ ਦੋ ਤਿੰਨ ਖਾ ਲਈਆਂ ਹੋ ਸਕਦਾ ਮਰ ਮਰਾ ਨਾ ਜਾਏ।
ਬਾਹਰੋਂ ਕਿਸੇ ਡਾਕਟਰ ਦੀ ਸਿੱਖਿਆ ਲੈ ਲੈਣੀ, ਇਹ ਨਾ ਕਰੀ, ਦੋ ਰੋਟੀਆਂ ਨਾ ਖਾਈ, ਇੱਕੋ ਖਾਈ, ਤੇਰਾ ਲੀਵਰ ਕਮਜ਼ੋਰ ਹੈ, ਜੇ ਦੋ ਤਿੰਨ ਖਾ ਲਈਆਂ ਮਰਾ ਨਾ ਜਾਏ।
ਉਹ ਕਹਿ ਦਿੰਦਾ ਸ਼ਰਾਬ ਨਾ ਪੀਵੀ ਜੇ, ਸ਼ਰਾਬ ਪੀ ਲਈ ਤੇ ਤੇਰੇ ਸਾਰੇ ਫੇਫੜੇ ਫੁਫੜੇ ਗਲੇ ਪਏ ਨੇ, ਪੀ ਲਈ ਤੇ ਮਰ ਜਾਏਗਾ।
ਉਹ ਕਹਿ ਦਿੰਦਾ ਸ਼ਰਾਬ ਨਾ ਪੀਵੀਂ ਜੇ, ਸ਼ਰਾਬ ਪੀ ਲਈ ਤੇ ਤੇਰੇ ਸਾਰੇ ਗਲੇ ਪਏ ਨੇ, ਪੀ ਲਈ ਤੇ ਮਰ ਜਾਏਗਾ।
ਹੁਣ ਡਰਦਾ ਡਾਕਟਰ ਤੋਂ ਹੈ।
ਡਰਦਾ ਡਾਕਟਰ ਤੋਂ ਕਹਿਣ ਲੱਗੇ ਜੇ ਉਹਨੇ ਸ਼ਰਾਬ ਛੱਡੀ ਤੇ ਡਾਕਟਰ ਦੇ ਡਰ ਕਰਕੇ ਮੌਤ ਨਾ ਆ ਜਾਏ।
ਕਹਿਣ ਲੱਗੇ ਜੇ ਉਹਨੇ ਸ਼ਰਾਬ ਛੱਡੀ ਤੇ ਡਾਕਟਰ ਦੇ ਡਰ ਕਰਕੇ ਛੱਡੀ, ਮੌਤ ਨਾ ਆ ਜਾਏ। ਗੁਰੂ ਸਾਰੀ ਜ਼ਿੰਦਗੀ ਕਹਿੰਦਾ ਰਿਹਾ ਵੀ ਭਾਈ ਅੰਮ੍ਰਿਤ ਕੌਣ ਛਕੇ ਅੰਮ੍ਰਿਤ, ਬੜਾ ਵਜ਼ਨ ਹੈ, ਅੰਮ੍ਰਿਤ ਛਕ ਲਿਆ ਤੇ ਏਡਾ ਵੱਡੀ ਪੰਡ ਕੌਣ ਚੁੱਕੇ।
ਸਾਰੀ ਜ਼ਿੰਦਗੀ ਕਹਿੰਦਾ ਰਿਹਾ ਵੀ ਭਾਈ ਅੰਮ੍ਰਿਤ ਕੌਣ ਛਕੇ ਅੰਮ੍ਰਿਤ, ਬੜਾ ਵਜ਼ਨ ਹੈ, ਅੰਮ੍ਰਿਤ ਛਕ ਲਿਆ ਏਡਾ ਕੌਣ ਚੁੱਕੇ।
ਇਹ ਅੰਮ੍ਰਿਤ ਦੀ ਕਹਿੰਦੇ ਨੇ ਰੱਖਣਾ ਬਹੁਤ ਵੱਡਾ ਭਾਰ ਹੈ, ਪਤਾ ਨਹੀਂ ਕਿੱਡਾ ਕੁ ਵੱਡਾ ਭਾਰ ਸਾਨੂੰ ਲੱਗਦਾ।
ਇਹ ਅੰਮ੍ਰਿਤ ਦੀ ਕਹਿੰਦੇ ਨੇ ਰੱਖਣਾ ਬਹੁਤ ਵੱਡਾ ਭਾਰ ਹੈ, ਕਿੱਡਾ ਭਾਰ ਸਾਨੂੰ ਲੱਗਦਾ।
ਗੁਰੂ ਕਹਿੰਦਾ ਵੀ ਇਹਨਾਂ ਨੂੰ ਛੱਡ ਦੇ, ਮਹਾਰਾਜ ਜੀ ਮੈਂ ਛੱਡ ਨਹੀਂ ਸਕਦਾ, ਪਰ ਮਹਾਰਾਜ ਸੱਚੇ ਪਾਤਸ਼ਾਹ ਤੇਰੇ ਘਰ ਮੈਂ ਆਉਂਦਾ ਜਾਂਦਾ ਰਹਾਂਗਾ।
ਗੁਰੂ ਕਹਿੰਦਾ ਇਹਨਾਂ ਨੂੰ ਛੱਡ ਦੇ, ਮਹਾਰਾਜ ਜੀ ਮੈਂ ਛੱਡ ਨਹੀਂ ਸਕਦਾ, ਪਰ ਮਹਾਰਾਜ ਸੱਚੇ ਪਾਤਸ਼ਾਹ ਤੇਰੇ ਘਰ ਮੈਂ ਆਉਂਦਾ ਜਾਂਦਾ ਰਹਾਂਗਾ।
ਗੁਰੂ ਕਹਿੰਦਾ ਅੰਮ੍ਰਿਤ ਵੇਲੇ ਉੱਠਣਾ।
ਗੁਰੂ ਕਹਿੰਦਾ ਅੰਮ੍ਰਿਤ ਵੇਲੇ ਉੱਠਣਾ, ਕਿੱਡੇ ਵੱਡੇ ਗੁਰੂ ਘਰ ਬਣੇ ਹੋਏ ਨੇ, ਜਗ੍ਹਾ ਨੇ।
ਕਿੱਡੇ ਕਿੱਡੇ ਵੱਡੇ ਗੁਰੂ ਘਰ ਬਣੇ ਹੋਏ ਨੇ, ਕਿੰਨੀਆਂ ਕਿੰਨੀਆਂ ਜਗ੍ਹਾ ਨੇ। ਇਹ ਵੇਖੋ ਹੋਰ ਕਿਤੇ ਜਾ ਕਰਕੇ ਤੁਸੀਂ ਪੱਬਾਂ ਕਲੱਬਾਂ ਵਿੱਚ ਜਾਓ, ਉੱਥੇ ਬੈਠਣ ਦਾ ਤੁਹਾਡੇ ਕੋਲੋਂ ਸਾਰਿਆਂ ਕੋਲੋਂ ਚਾਰਜ ਲਿਆ ਜਾਂਦਾ ਵੀ ਭਾਈ ਕਿੰਨੇ ਤੁਸੀਂ ਸਮਾਂ ਬੈਠਣਾ, ਅੱਧਾ ਘੰਟਾ ਬੈਠਣਾ ਬੈਠ ਦਿਓ।
ਵੇਖੋ ਕਿਤੇ ਜਾ ਕਰਕੇ ਤੁਸੀਂ ਤੇ ਜਾਓ, ਉੱਥੇ ਬੈਠਣ ਦਾ ਤੁਹਾਡੇ ਕੋਲੋਂ ਸਾਰਿਆਂ ਕੋਲੋਂ ਚਾਰਜ ਲਿਆ ਜਾਂਦਾ
ਇੱਥੇ ਪੱਖੇ ਲਾਏ ਨੇ।
ਇੱਥੇ ਪੱਖੇ ਲਾਏ ਨੇ।
ਇਹ ਸਾਰਾ ਕੁਝ ਜਿਹੜਾ ਕਹਿਣ ਲੱਗੇ ਕੀਤਾ ਇਹ ਨਹੀਂ ਵੀ ਕੋਈ ਵਿਹਲਾ ਬੰਦਾ ਆ ਕਰਕੇ ਉੱਥੇ ਬੈਠਾ ਰਹੇ, ਨਹੀਂ।
ਇਹ ਸਾਰਾ ਕੁਝ ਜਿਹੜਾ ਕਹਿਣ ਲੱਗੇ ਕੀਤਾ ਹੈ, ਇਹ ਨਹੀਂ ਕੋਈ ਵਿਹਲਾ ਬੰਦਾ ਆ ਕਰਕੇ ਉੱਥੇ ਬੈਠਾ ਰਹੇ, ਨਹੀਂ।
ਤੇ ਗੁਰੂ ਘਰ ਜੇ ਬਣੇ ਨੇ, ਇਹ ਸਭ ਕੁਝ ਸੰਗਤ ਵਾਸਤੇ ਨੇ।
ਤੇ ਗੁਰੂ ਘਰ ਦੇ ਬਣੇ ਨੇ, ਇਹ ਸਭ ਕੁਝ ਸੰਗਤ ਵਾਸਤੇ।
ਤੇ ਤੁਸੀਂ ਸਾਰਾ ਦਿਨ ਪਾਠ ਕਰਦੇ ਰਹੋ, ਤੁਹਾਨੂੰ ਕੋਈ ਇਹ ਨਹੀਂ ਕਹਿ ਸਕਦਾ ਵੀ ਪੱਖਾ ਚਲਾ ਕੇ ਕਿਉਂ ਬੈਠੇ ਹੋ।
ਸਾਰਾ ਦਿਨ ਪਾਠ ਕਰਦੇ ਰਹੋ, ਕੋਈ ਇਹ ਨਹੀਂ ਪੱਖਾ ਚਲਾ ਕੇ ਕਿਉਂ ਕੋਈ ਨਹੀਂ।
ਕੋਈ ਨਹੀਂ, ਗੁਰੂ ਘਰ ਵਾਸਤੇ ਮਨੁੱਖ ਬੈਠਾ ਹੈ, ਧਰਮ ਦੀ ਦੁਨੀਆ ਵਾਸਤੇ ਜੁੜਨ ਵਾਸਤੇ।
ਗੁਰੂ ਘਰ ਵਾਸਤੇ ਧਰਮ ਦੀ ਦੁਨੀਆ ਵਾਸਤੇ ਜੁੜਨ ਵਾਸਤੇ।
ਗੁਰੂ ਕਹਿੰਦਾ ਅੰਮ੍ਰਿਤ ਵੇਲੇ ਉੱਠ।
ਗੁਰੂ ਕਹਿੰਦਾ ਵੇਲੇ ਉੱਠ।
ਮਹਾਰਾਜ ਜੀ ਅੰਮ੍ਰਿਤ ਵੇਲੇ ਤੇ ਮੈਨੂੰ ਨੀਂਦਰ ਬੜੀ ਆਉਂਦੀ ਹੈ।
ਮਹਾਰਾਜ ਜੀ ਅੰਮ੍ਰਿਤ ਵੇਲੇ ਤੇ ਮੈਨੂੰ ਨੀਂਦਰ ਬੜੀ ਆਉਂਦੀ ਹੈ।
ਸਭ ਤੋਂ ਪਹਿਲਾ ਜਿਹੜਾ ਇਹ ਪੌੜੀ ਹੈ ਸਿੱਖ ਦੀ, ਇਹ ਅੰਮ੍ਰਿਤ ਵੇਲਾ ਹੀ ਹੈ।
ਸਭ ਤੋਂ ਪਹਿਲਾ ਜਿਹੜਾ ਇਹ ਪੌੜੀ ਸਿੱਖ ਦੀ, ਇਹ ਅੰਮ੍ਰਿਤ ਵੇਲਾ ਹੀ ਹੈ।
ਜਿਸ ਮਨੁੱਖ ਦੇ ਕੋਲ ਅੰਮ੍ਰਿਤ ਵੇਲਾ ਨਹੀਂ, ਉਹਨੂੰ ਤੁਸੀਂ ਅੰਮ੍ਰਿਤ ਛਕਾ ਦਿਓ, ਬਦੋ ਰਿੱਧੀ ਉਹਨੂੰ ਅੰਮ੍ਰਿਤ ਛਕਾ ਦਿਓ ਵੀ ਅੰਮ੍ਰਿਤ ਛਕ ਲਓ, ਛਕਦਾ ਨਹੀਂ, ਤੁਸੀਂ ਧੱਕਾ ਮਾਰੋ ਵੀ ਅੰਮ੍ਰਿਤ ਛਕ, ਅੰਮ੍ਰਿਤ ਛਕ, ਉਹਨੇ ਛਕ ਲਿਆ।
ਜਿਸ ਮਨੁੱਖ ਦੇ ਕੋਲ ਅੰਮ੍ਰਿਤ ਵੇਲਾ ਨਹੀਂ, ਉਹਨੂੰ ਤੁਸੀਂ ਅੰਮ੍ਰਿਤ ਛਕਾ ਦਿਓ, ਬਦੋ ਰਿੱਧੀ ਉਹਨੂੰ ਅੰਮ੍ਰਿਤ ਛਕਾ ਦਿਓ, ਅੰਮ੍ਰਿਤ ਛਕ, ਛਕਦਾ ਧੱਕਾ ਮਾਰੋ, ਅੰਮ੍ਰਿਤ ਅੰਮ੍ਰਿਤ ਛਕ, ਛਕ ਲਿਆ।
4 ਦਿਨ ਨਹੀਂ ਪੈਣਗੇ ਕਿਤੇ ਉਹਦੀ ਸ੍ਰੀ ਸਾਹਿਬ ਹੋਵੇਗੀ, ਕਿਤੇ ਕੰਘਾ ਉਹਦਾ ਪਿਆ ਹੋਵੇਗਾ, ਵਾਲ ਉਹਦੇ ਖੁੱਲੇ ਹੋਣਗੇ।
ਚਾਰ ਹੋਵੇਗੀ, ਕਿਤੇ ਪਿਆ ਹੋਵੇਗਾ, ਵਾਲ ਖੁੱਲੇ ਹੋਣਗੇ।
ਮਹਾਰਾਜ ਜੀ ਨੇ ਕਿਹਾ ਪਹਿਲਾਂ ਅੰਮ੍ਰਿਤ ਵੇਲਾ ਸੰਭਾਲ।
ਮਹਾਰਾਜ ਅੰਮ੍ਰਿਤ ਵੇਲਾ, ਅੰਮ੍ਰਿਤ ਵੇਲੇ ਦੇ ਅਰਥ ਕੀ ਨੇ?
ਅੰਮ੍ਰਿਤ ਵੇਲੇ ਦੇ ਅਰਥ ਕੀ ਨੇ? ਤੇਰੀ ਜਿਹੜੀ ਜ਼ਿੰਦਗੀ ਜ਼ਹਿਰ ਬਣੀ ਪਈ ਹੈ, ਇਸ ਜ਼ਹਿਰ ਦੇ ਵਿੱਚੋਂ ਗੁਰੂ ਨੇ ਕੱਢ ਕੇ ਤੈਨੂੰ ਅੰਮ੍ਰਿਤ ਦੀ ਦਾਤ ਦੇ ਕੇ ਤੇਰੇ ਜੀਵਨ ਨੂੰ ਅੰਮ੍ਰਿਤ ਬਣਾਉਣਾ।
ਤੇਰੀ ਜਿਹੜੀ ਜ਼ਹਿਰ ਬਣੀ ਪਈ ਹੈ, ਇਸ ਜ਼ਹਿਰ ਦੇ ਵਿੱਚੋਂ ਗੁਰੂ ਨੇ ਕੱਢ ਕੇ ਤੈਨੂੰ ਅੰਮ੍ਰਿਤ ਦੀ ਦਾਤ ਦੇ ਕੇ ਤੇਰੇ ਜੀਵਨ ਨੂੰ ਅੰਮ੍ਰਿਤ ਬਣਾ।
ਇਹ ਵੀ ਇਹਦਾ ਅਰਥ ਹੈ ਵੀ ਅੰਮ੍ਰਿਤ ਵੇਲੇ ਦਾ।
ਇਹ ਵੀ ਇਹਦਾ ਅਰਥ ਹੈ ਵੀ ਅੰਮ੍ਰਿਤ ਵੇਲੇ ਦਾ।
ਹੁਣ ਅੰਮ੍ਰਿਤ ਵੇਲੇ ਉੱਠ ਕੇ ਤੁਸੀਂ ਬਾਣੀ ਪੜ੍ਹੋ, ਸਾਰਾ ਦਿਨ ਕਿੰਨਾ ਚੰਗਾ ਨਿਕਲੇਗਾ।
ਹੁਣ ਅੰਮ੍ਰਿਤ ਵੇਲੇ ਉੱਠ ਕੇ ਤੁਸੀਂ ਬਾਣੀ ਪੜ੍ਹੋ, ਸਾਰਾ ਦਿਨ ਚੰਗਾ ਨਿਕਲੇਗਾ।
ਸਮਾਜ ਵਿੱਚ ਵੀ, ਪਰਿਵਾਰ ਵਿੱਚ ਵੀ ਇੱਜ਼ਤ ਹੋਏਗੀ। ਤੇ ਮੈਂ ਖਾਸ ਕਰਕੇ ਕਹਿਣਾ, ਜਿਹੜੀ ਧੀ ਭੈਣ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਦੀ, ਉਹ ਆਪਣੇ ਪੇਕਿਆਂ ਘਰੋਂ ਕੱਖ ਵੀ ਲੈ ਕੇ ਨਾ ਆਏ, ਕੱਖ ਵੀ ਨਹੀਂ ਲਿਆਂਦਾ, ਸੂਈ ਵੀ ਨਹੀਂ ਲੈ ਕੇ ਆਈ, ਪਰ ਉਹਦਾ ਸਹੁਰੇ ਪਰਿਵਾਰ ਵਿੱਚ ਮਾਣ ਸਨਮਾਨ ਹੈ। ਇੱਕ ਧੀ ਗੱਡੀਆਂ ਭਰ ਕੇ ਲੈ ਕੇ ਆਈ, ਬੜਾ ਕੁਛ ਲਿਆਈ ਹੈ। ਉੱਠਦੀ 10 ਵਜੇ ਹੈ, 2 ਦਿਨ ਵੇਖਣਗੇ, 4 ਦਿਨ ਵੇਖਣਗੇ, ਲੜਾਈ ਝਗੜਾ ਕੱਲ ਕਲੇਸ਼ ਸ਼ੁਰੂ ਹੋ ਜਾਏਗਾ। ਕਹਿਣ ਲੱਗੇ ਉਹਦੀ ਜ਼ਿੰਦਗੀ ਨਰਕ ਬਣ ਜਾਏਗੀ। ਇਹ ਸਿਰਫ ਉਹਨਾਂ ਦੀ ਗੱਲ ਨਹੀਂ, ਇਹ ਮਨੁੱਖ ਦਾ ਜੀਵਨ ਹੈ। ਤੇ ਭਗਤ ਜੀ ਕਹਿ ਰਹੇ ਨੇ, ਕਿਆ ਪੜ੍ਹੀਐ ਕਿਆ ਗੁਣੀਐ। ਬੰਦਿਆ ਸਿਰਫ ਇਹ ਨਹੀਂ ਵੀ ਧਰਮ ਗ੍ਰੰਥ ਨੂੰ ਮੱਥਾ ਟੇਕੀ ਜਾਓ। ਇੱਕ ਮੈਂ ਹੋਰ ਸਿਧਾਂਤ ਦੇ ਕੇ ਸਮਾਪਤੀ ਕਰਾਂ। ਕਹਿੰਦੇ ਨੇ ਕੋਈ ਵਿਦੇਸ਼ ਚਲਾ ਗਿਆ, ਬਾਹਰ ਦੇ ਮੁਲਕ ਕਹਿ ਲਓ ਜਾਂ ਕਿਸੇ ਹੋਰ ਰਾਜ ਵਿੱਚ ਚਲਾ ਗਿਆ, ਕੋਈ ਨੌਕਰੀ ਚਲਾ ਗਿਆ, ਉਹਨੇ ਆਪਣੀ ਘਰਵਾਲੀ ਨੂੰ ਇੱਕ ਪੱਤਰਕਾ ਲਿਖੀ, ਚਿੱਠੀ ਲਿਖੀ ਹੈ। ਜਦੋਂ ਚਿੱਠੀ ਆਈ ਤੇ ਉਸ ਡਾਕੀਏ ਨੇ ਚਿੱਠੀ ਆ ਕੇ ਦਿੱਤੀ, ਭਾਈ ਫਲਾਣੀ ਥਾਂ ਤੋਂ ਆਈ, ਕਿਹਦੀ ਹੈ? ਫਲਾਣੇ ਦੀ ਹੈ, ਉਹ ਤੇ ਮੇਰਾ ਪਤੀ ਹੈ। ਕਹਿਣ ਲੱਗੇ ਉਸ ਚਿੱਠੀ ਨੂੰ ਉਹਨੇ ਸਿਰ ਤੇ ਰੱਖ ਲਿਆ। ਧਿਆਨ ਨਾਲ ਸੁਣਿਓ, ਕੋਈ ਸਮਝ ਵਿੱਚ ਸ਼ਾਇਦ ਆਈ ਜਾਏ ਗੱਲ। ਸਿਰ ਦੇ ਉੱਤੇ ਰੱਖ ਲਿਆ ਚਿੱਠੀ ਨੂੰ, ਤੇ ਜਿਹੜਾ ਵਿਹੜਾ ਹੁੰਦਾ ਜਿਹਨੂੰ ਹਿੰਦੀ ਵਿੱਚ ਆਂਗਨ ਕਹਿੰਦੇ ਹੋ, ਵਿਹੜੇ ਦੇ ਵਿੱਚ ਨੱਚਦੀ ਫਿਰ ਮੇਰੇ ਪਤੀ ਦੀ ਚਿੱਠੀ ਆਈ। ਉਹਨੂੰ ਉਸੇ ਤਰ੍ਹਾਂ ਇੱਕ ਸੋਹਣੇ ਜਿਹੇ ਰੁਮਾਲ ਦੇ ਵਿੱਚ ਵਲੇਟ ਕੇ ਤੇ ਟਰੰਕ ਪੇਟੀ ਵਿੱਚ ਰੱਖ ਦਿੱਤਾ। ਫਿਰ ਸਮਾਂ ਪਿਆ ਕੋਈ ਮਹੀਨਾ 2 ਮਹੀਨੇ, ਫਿਰ ਕੋਈ ਚਿੱਠੀ ਆਈ, ਉਹਨੂੰ ਵੀ ਬੜਾ ਖੁਸ਼ੀ ਨਾਲ ਸਿਰ ਤੇ ਰੱਖਿਆ ਤੇ ਸਿਰ ਤੇ ਰੱਖ ਕੇ ਬੜੀ ਖੁਸ਼ ਹੋਈ, ਮੇਰੇ ਪਤੀ ਨੇ ਮੈਨੂੰ ਯਾਦ ਕੀਤਾ, ਚਿੱਠੀ ਆਈ। ਉਹਨੂੰ ਵੀ ਲਪੇਟ ਲਪੂਟ ਕੇ ਉੱਥੇ ਰੱਖ ਦਿੱਤਾ, ਰੋਜ਼ ਅਗਰਬੱਤੀ ਕਰਿਆ ਕਰੇ। ਤੀਸਰੀ ਚਿੱਠੀ ਆ ਗਈ, ਉਹਨੂੰ ਵੀ ਰੱਖਿਆ, ਇੰਨੇ ਨੂੰ ਪਤੀ ਆ ਗਿਆ। ਉਹਨੇ ਆ ਕੇ ਪੁੱਛਿਆ ਵੀ ਮੈਂ 2-3 ਚਿੱਠੀਆਂ ਪਾਈਆਂ ਸਨ, ਤੁਸੀਂ ਜਵਾਬ ਹੀ ਕੋਈ ਨਹੀਂ ਦਿੱਤਾ, ਕਿ ਸਭ ਸੁੱਖ ਸ਼ਾਂਤੀ ਹੈ, ਰਾਜੀ ਖੁਸ਼ੀ ਹੈ। ਦੇਖੋ ਪਤਾ ਉਹਨੇ ਕੀ ਜਵਾਬ ਦਿੱਤਾ? ਕਹਿਣ ਲੱਗੀ ਜੀ ਮੈਂ ਚਿੱਠੀ ਨੂੰ ਪੜ੍ਹਿਆ ਕੋਈ ਨਹੀਂ, ਬਸ ਉਹਨੂੰ ਵੇਖੋ ਮੈਂ ਰੁਮਾਲ ਦੇ ਵਿੱਚ ਲਪੇਟੇ ਹੈ ਤੇ ਸ਼ਨੀਲ ਦਾ ਸੋਹਣਾ ਰੁਮਾਲ ਹੈ ਤੇ ਰੱਖ ਕੇ ਤੇ ਮੈਂ ਅਗਰਬੱਤੀਆਂ ਵੀ ਰੋਜ਼ ਕੀਤੀਆਂ ਨੇ, ਧੂਪ ਵੀ ਦਿਖਾਈ ਹੈ, ਉਹਦੇ ਕੋਲ ਵੀ ਰੋਜ਼ ਬੈਠੀ ਪੜ੍ਹਿਆ ਕੋਈ। ਕਹਿਣ ਲੱਗੇ ਕਮਾਲ ਹੈ, ਚਿੱਠੀ ਪੜ੍ਹਨ ਵਾਸਤੇ ਹੁੰਦੀ ਹੈ ਵੀ ਰਾਜੀ ਖੁਸ਼ੀ ਲਿਖੀ, ਤੁਸੀਂ ਵੀ ਰਾਜੀ ਖੁਸ਼ੀ ਮੈਨੂੰ ਲਿਖ ਦਿਓ। ਮੈਨੂੰ ਤੇ ਉੱਥੇ ਬੜੀ ਚਿੰਤਾ ਹੋ ਗਈ ਬਈ 3-4 ਚਿੱਠੀਆਂ ਪਾਈਆਂ ਨੇ, ਜਵਾਬ ਇੱਕ ਦਾ ਵੀ ਕੋਈ ਨਹੀਂ ਆਇਆ। ਕਹਿਣ ਲੱਗੇ ਜੀ ਪੜ੍ਹੀ ਕੋਈ ਨਹੀਂ, ਚਿੱਠੀ ਨਹੀਂ ਪੜ੍ਹੀ, ਪਰ ਮੈਂ ਰੱਖੀ ਹੈ ਸੰਭਾਲ ਕੇ। ਗੁਰਮੁਖ ਪਿਆਰਿਓ, ਗੁਰੂ ਦੀ ਬਾਣੀ ਪੜ੍ਹਨ ਵਾਸਤੇ ਤੇ ਮੇਰੇ ਪਾਤਸ਼ਾਹ ਨੇ ਕਿਹਾ ਸੀ ਇਹਨੂੰ ਪੜ੍ਹਿਆ ਕਰ, ਇਹਦੇ ਤੇ ਅਮਲ ਕਰ। ਗੁਰੂ ਜੋ ਕਹਿੰਦਾ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਤੇ ਮਹਾਰਾਜ ਜੀ ਨੇ ਕਿਹਾ ਸੀ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ। ਜੇ ਸਿੱਖ ਹੈ, ਕੋਈ ਸਿੱਖ ਇਹ ਨਹੀਂ ਕਿ ਉਹਨੇ ਦਸਤਾਰ ਬੰਨ੍ਹ ਲਈ ਤੇ ਦਾੜਾ ਰੱਖ ਲਿਆ ਤੇ ਸਿੱਖ ਹੈ। ਦਾੜੇ ਤੇ ਮੁਸਲਮਾਨਾਂ ਦੇ ਵੀ ਹੁੰਦੇ ਨੇ, ਮੁਸਲਮਾਨ ਵੀ ਪੁਰਾਣੇ ਸਮਿਆਂ ਵਿੱਚ ਪੱਗਾਂ ਬੰਨ੍ਹਦੇ ਹੁੰਦੇ ਸਨ। ਗੁਰਮੁਖ ਪਿਆਰਿਓ, ਮਹਾਰਾਜ ਜੀ ਨੇ ਕਿਹਾ ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ, ਭਲਕੇ ਦਾ ਅਰਥ ਹੈ ਅੰਮ੍ਰਿਤ ਵੇਲਾ। ਸੋ ਭਲਕੇ ਉਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਮਹਾਰਾਜ ਜੀ ਨੇ ਕਿਹਾ ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰੇਗਾ ਉਹਨੂੰ ਅੰਮ੍ਰਿਤ ਦੀ ਪ੍ਰਾਪਤੀ ਹੋਏਗੀ, ਜੀਵਨ ਅੰਮ੍ਰਿਤ ਬਣ ਜਾਏਗਾ। ਤੇ ਭਗਤ ਜੀ ਵੀ ਕਹਿ ਰਹੇ ਨੇ, ਕਿਆ ਪੜ੍ਹੀਐ ਕਿਆ ਗੁਣੀਐ ਕਿਆ ਵੇਦ ਪੁਰਾਨਾ ਸੁਣੀਐ। ਇਹਦੇ ਅੱਖਰੀ ਅਰਥ ਇਹ ਨੇ ਵੀ ਕੱਲਾ ਪੜ੍ਹਨ ਦੇ ਨਾਲ ਸੀਮਤ ਨਾ ਰਹੋ ਵੀ ਪੜ੍ਹ ਲਿਆ ਤੇ ਬਸ, ਜਪਜੀ ਸਾਹਿਬ ਦਾ ਪਾਠ ਕਰ ਲਿਆ, ਮਾਇਨੇ ਕੋਈ ਪਤਾ ਨਹੀਂ, ਉਹਦੇ ਅਰਥ ਕੋਈ ਪਤਾ ਨਹੀਂ, ਬਾਣੀ ਕੀ ਕਹਿੰਦੀ ਪਈ ਹੈ ਇਹਦਾ ਵੀ ਅਨੁਮਾਨ ਨਹੀਂ। ਪੜ੍ਹਨ ਨਾਲ ਸੁਖਮਨੀ ਸਾਹਿਬ ਦਾ ਪਾਠ ਕਰ ਲਿਆ, 2 ਕਰ ਲਏ, 4 ਕਰ ਲਏ, ਭਾਵੇਂ 10 ਕਰ ਲਓ, ਜਦੋਂ ਤੱਕ ਉਹਦੇ ਤੇ ਅੰਮ੍ਰਿਤ, ਉਹਦੇ ਤੇ ਅਮਲ ਨਹੀਂ। ਤੇ ਮੇਰੇ ਪਾਤਸ਼ਾਹ ਮਹਾਰਾਜ ਜੀ ਕਹਿ ਰਹੇ ਨੇ, ਕਿਆ ਵੇਦ ਪੁਰਾਨਾ ਸੁਣੀਐ। ਕਹਿਣ ਲੱਗੇ ਵੇਦ ਨੂੰ ਸੁਣਨਾ, ਪੁਰਾਣ ਸਿਮਰਤੀਆਂ ਨੂੰ, ਧਰਮ ਗ੍ਰੰਥਾਂ ਨੂੰ ਸੁਣਨਾ, ਅਮਲ ਕੋਈ ਨਹੀਂ ਕਰਨਾ। 50 ਸਾਲ ਕੀ 100 ਸਾਲ ਵੀ ਸੁਣਦਾ ਰਹੇ, ਮਨੁੱਖ ਦੇ ਉੱਤੇ ਅਸਰ ਹੋਣ ਵਾਲਾ ਕੋਈ ਨਹੀਂ। ਅਸਰ ਉਹਦੇ ਤੇ ਹੁੰਦਾ ਜਿਹੜਾ ਸੁਣ ਕੇ ਜ਼ਿੰਦਗੀ ਦੇ ਵਿੱਚ ਉਹਨੂੰ ਅਮਲ ਦੇ ਵਿੱਚ ਲਿਆਉਂਦਾ ਹੈ। ਗੁਰੂ ਕਰੇ ਕਿਰਪਾ, ਅੰਮ੍ਰਿਤ ਵੇਲੇ ਤੋਂ ਸਾਡੀ ਯਾਤਰਾ ਸ਼ੁਰੂ ਹੋਵੇ ਤੇ ਅੰਮ੍ਰਿਤ ਦੀਪ ਪਹੁੰਚ ਜਾਏ। ਮੌਤ ਆਉਣ ਤੋਂ ਪਹਿਲਾਂ ਅਸੀਂ ਅੰਮ੍ਰਿਤ ਜਿਹੜਾ ਹੈ ਇਹਨੂੰ ਦਾਤਿਆ ਸੰਭਾਲ ਕੇ ਆਪਣੇ ਸੀਨੇ ਨਾਲ ਲਾ ਕੇ ਔਰ ਇਸ ਖੁਸ਼ੀ ਖੁਸ਼ੀ ਸੰਸਾਰ ਤੋਂ ਜਾਈਏ ਵੀ ਗੁਰੂ ਗੋਬਿੰਦ ਸਿੰਘ ਦਾਤਿਆ ਅਸੀਂ ਤੇਰੇ ਸਿੱਖ ਹਾਂ, ਅਸੀਂ ਤੇਰੇ ਸਿੰਘ ਹਾਂ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਿਰਪਾ ਕਰਨ, ਰਹਿਮਤ ਕਰੇ ਮੇਰਾ ਦਾਤਾ ਸਾਨੂੰ ਸਾਰਿਆਂ ਨੂੰ ਨਾਮ ਦੀ ਦਾਤ, ਗੁਰਸਿੱਖੀ ਜੀਵਨ ਮਹਾਰਾਜ ਜੀ ਬਖਸ਼ਿਸ਼ ਕਰਨ, ਬੇਅੰਤ ਭੁੱਲਾਂ ਦੀ ਖਿਮਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਹੱਥ ਜੋੜ ਕੇ ਬੜੇ ਹੀ ਸ਼ਰਧਾ ਨਾਲ, ਇਹ ਨਹੀਂ ਕਿ ਅਸੀਂ ਕਹਿ ਦਈਏ ਹੱਥ ਜੋੜੇ ਤੇ ਜੋੜ ਦਿੱਤੇ, ਨਹੀਂ, ਸਾਨੂੰ ਗੁਰੂ ਨੂੰ ਹੱਥ ਸ਼ਰਧਾ ਨਾਲ ਜੋੜਨੇ ਚਾਹੀਦੇ ਨੇ। ਹੇ ਪਾਤਸ਼ਾਹ ਸਾਡੇ ਤੇ ਕਿਰਪਾ ਕਰ, ਸਾਡੇ ਤੇ ਆਪਣਾ ਮਿਹਰ ਭਰਿਆ ਹੱਥ ਰੱਖ ਦਾਤਿਆ, ਸਾਡੇ ਔਗਣ ਚਲੇ ਜਾਣ, ਸਾਡੀ ਦਵੈਸ਼ ਭਾਵਨਾ ਚਲੀ ਜਾਏ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।